Tiwana Radio ਦੇ ਸਤਿਕਾਰਯੋਗ ਸਰੋਤਿਓ, ਲਓ ਇੱਕ ਵਿਸ਼ੇਸ਼ ਲੇਖ ਤੁਹਾਡੇ ਨਾਲ ਸਾਂਝਾ ਕਰ ਰਹੇ ਹਾਂ। ਬਿਰਗੇਡੀਅਰ ਕੁਲਦੀਪ ਸਿੰਘ ਕਾਹਲੋਂ, ਜਿਹੜੇ ਫੌਜ ਦੇ ਜਾਂ ਦੇਸ਼ ਦੇ ਮਾਮਲਿਆਂ ਦੇ ਬਾਰੇ ਅਕਸਰ ਬੇਬਾਕੀ ਨਾਲ ਲਿਖਦੇ ਨੇ, ਉਹਨਾਂ ਦੇ ਵਿਚਾਰ ਨੇ ਪੰਜਾਬੀ ਟ੍ਰਿਬਿਊਨ ਦੇ ਵਿੱਚੋਂ ਧੰਨਵਾਦ ਸਹਿਤ। ਅਗਨੀਵੀਰ ਯੋਜਨਾ ਜਦੋਂ ਦੀ ਆਈ ਹੈ ਵਿਵਾਦਾਂ ਦੇ ਵਿੱਚ ਹੈ ਕਿ 4 ਸਾਲ ਦੇ ਵਕਫੇ ਦੇ ਲਈ ਫੌਜੀ ਵੀਰਾਂ ਨੂੰ ਰੱਖਿਆ ਜਾਂਦਾ ਤੇ ਬਾਅਦ ਦੇ ਵਿੱਚ ਘਰੇ ਭੇਜ ਦਿੱਤਾ ਜਾਂਦਾ ਹੈ। ਬੀਜੇਪੀ ਸਰਕਾਰ ਵੀ ਕਹਿ ਰਹੀ ਹੈ ਕਿ ਇਸ ਦੀ ਅਸੀਂ ਜਿਹੜੀ ਸਮੀਖਿਆ ਦੁਬਾਰਾ ਤੋਂ ਕਰ ਲਵਾਂਗੇ, ਤੇ ਕਾਂਗਰਸ ਪਾਰਟੀ ਨੇ ਮੁੱਖ ਤੌਰ ਤੇ ਰਾਹੁਲ ਗਾਂਧੀ ਨੇ ਇਹਨਾਂ ਦੌਰਿਆਂ ਦੇ ਦੌਰਾਨ ਇਸ ਸਕੀਮ ਦਾ, ਅਗਨੀਵੀਰ ਸਕੀਮ ਦਾ ਡਟਵਾਂ ਵਿਰੋਧ ਕੀਤਾ ਹੈ ਕਿ ਉਹਨਾਂ ਦੀ ਸਰਕਾਰ ਆਉਣ ਤੇ ਇਹ ਯੋਜਨਾ ਬੰਦ ਹੋਵੇਗੀ ਤੇ ਪੱਕੀ ਭਰਤੀ ਹੋਵੇਗੀ। ਇਸ ਬਾਰੇ ਬਿਰਗੇਡੀਅਰ ਸਰਦਾਰ ਕੁਲਦੀਪ ਸਿੰਘ ਕਾਹਲੋਂ ਲਿਖਦੇ ਨੇ ਕਿ ਦੇਸ਼ ਭਰ ਦੇ ਵਿੱਚ ਇੱਕ ਪਾਸੇ ਲੂ ਦਾ ਕਹਿਰ ਚੱਲ ਰਿਹਾ ਹੈ ਤੇ ਦੂਸਰੇ ਪਾਸੇ ਅੱਗ ਦੇ ਭਭੂਕੇ ਵਾਲੇ ਚੋਣ ਅਖਾੜੇ ਦੇ ਵਿੱਚ ਰਾਜਸੀ ਪਹਿਲਵਾਨਾਂ ਵੱਲੋਂ ਜ਼ੋਰ ਅਜ਼ਮਾਇਸ਼ ਦੇ ਦੌਰਾਨ ਜਿਉਂ-ਜਿਉਂ ਲੋਕ ਸਭਾ ਚੋਣਾਂ ਆਖਰੀ ਪੜਾਅ ਵੱਲ ਨੂੰ ਜਾ ਰਹੀਆਂ ਨੇ, ਤਿਉਂ-ਤਿਉਂ ਅਗਨੀਵੀਰ ਅਗਨੀਪਥ ਸਕੀਮ ਵਾਲਾ ਮੁੱਦਾ ਵੀ ਜ਼ੋਰ ਫੜਦਾ ਜਾ ਰਿਹਾ ਹੈ। ਇੱਥੋਂ ਤੱਕ ਕਿ ਪਿੰਡ ਪੱਧਰ ਤੇ ਵੀ ਇੱਕ ਹੁਣ ਚਰਚਾ ਚੱਲ ਰਹੀ ਹੈ ਕਿ ਸਿਰਫ ਇਹ ਚੋਣਾਂ ਨਹੀਂ, ਪਹਿਲੂ ਚੋਣਾਂ ਨੂੰ ਪ੍ਰਭਾਵਿਤ ਇਹ ਕਰੇਗਾ, ਸਗੋਂ ਇਸ ਦਾ ਦੂਰਦਰਸ਼ੀ ਅਸਰ ਵੀ ਨੌਜਵਾਨਾਂ ਦੇ ਉੱਜਲ ਭਵਿੱਖ, ਫੌਜ ਤੇ ਦੇਸ਼ ਦੀ ਸੁਰੱਖਿਆ ਨਾਲ ਵੀ ਜੁੜਿਆ ਹੋਇਆ। ਸਵਾਲ ਇਹ ਉੱਠਦਾ ਕਿ ਅਗਨੀਵੀਰਾਂ ਦਾ ਭਵਿੱਖ ਸੁਰੱਖਿਅਤ ਹੋਵੇਗਾ? ਉਹਨਾਂ ਨੂੰ ਕਿਤੇ ਦਰ-ਦਰ ਦੀਆਂ ਠੋਕਰਾਂ ਤਾਂ ਨਸੀਬ ਨਹੀਂ ਹੋਣਗੀਆਂ? ਦੇਸ਼ ਦੇ ਰੱਖਿਆ ਮੰਤਰੀ ਰਾਜਨਾਥ ਸਿੰਘ ਨੇ ਪਹਿਲਾਂ 28 ਮਾਰਚ ਨੂੰ ਇੱਕ ਚੈਨਲ ਦੇ ਪ੍ਰੋਗਰਾਮ ਸਮੇਂ 13 ਮਈ ਨੂੰ ਕੌਮੀ ਪੱਧਰ ਤੇ ਇੱਕ ਅਖਬਾਰ ਨੂੰ ਇੰਟਰਵਿਊ ਦੇ ਵਿੱਚ ਅਗਨੀਵੀਰਾਂ ਦੇ ਸੁਰੱਖਿਅਤ ਭਵਿੱਖ ਬਾਰੇ ਵਾਰ-ਵਾਰ ਭਰੋਸਾ ਦਿੱਤਾ ਕਿ ਜੇਕਰ ਅਗਨੀਪਥ ਸਕੀਮ ਦੇ ਵਿੱਚ ਕੁਝ ਕਮੀਆਂ ਤਰੁੱਟੀਆਂ ਨਜ਼ਰ ਆਈਆਂ ਤਾਂ ਲੋੜ ਪੈਣ ਤੇ ਭਾਰਤ ਸਰਕਾਰ ਇਹਨਾਂ ਨੂੰ ਤਬਦੀਲ ਕਰਨ ਲਈ ਤਿਆਰ ਹੈ। ਉਹਨਾਂ ਇਸ ਸਕੀਮ ਦਾ ਗੁਣਗਾਨ ਕੀਤਾ ਅਗਨੀਪਥ ਦਾ ਕਿ ਇਸ ਤਕਨੀਕੀ ਤੇ ਸ਼ਿਲਪ ਵਿਗਿਆਨ ਯੁੱਗ ਦੇ ਵਿੱਚ 17 ਤੋਂ 21 ਸਾਲ ਦੀ ਉਮਰ ਵਾਲੇ ਨਿਪੁੰਨ ਨੌਜਵਾਨਾਂ ਅੰਦਰ ਵਧੇਰੇ ਖਤਰਾ ਮੁੱਲ ਲੈਣ ਦੀ ਭਾਵਨਾਵਾਂ ਵਧੇਗੀ, ਜੋ ਫੌਜ ਲਈ ਸਹਾਈ ਹੋਵੇਗੀ। ਅਗਨੀਵੀਰਾਂ ਦੇ ਮੁੜ ਵਸੇਬੇ ਲਈ ਪੈਰਾਮਿਲਟਰੀ ਸਮੇਤ ਰਾਖਵਾਂਕਰਨ ਨੀਤੀ ਲਾਗੂ ਹੋਵੇਗੀ। ਦੇਸ਼ ਦੇ ਰੱਖਿਆ ਮੰਤਰੀ ਭਾਜਪਾ ਦਾ ਸੰਕਲਪ ਪੱਤਰ ਘਾੜਨ ਵਾਲੀ ਕਮੇਟੀ ਦੇ ਚੇਅਰਮੈਨ ਹੋਣ ਦੇ ਨਾਤੇ ਉਹਨਾਂ ਪਾਸੋਂ ਇਹ ਉਮੀਦ ਕੀਤੀ ਜਾ ਰਹੀ ਸੀ ਕਿ ਚੋਣਾਂ ਪ੍ਰਭਾਵਿਤ ਕਰਨ ਵਾਲੇ ਇਸ ਅਗਨੀਵੀਰ ਯੋਜਨਾ ਦੇ ਭਖਦੇ ਮਸਲੇ ਨੂੰ ਮੈਨੀਫੈਸਟੋ ਦੇ ਵਿੱਚ ਸ਼ਾਮਲ ਕੀਤਾ ਜਾਵੇ, ਪਰ ਉਹ ਸ਼ਾਮਲ ਬੀਜੇਪੀ ਦੇ ਮੈਨੀਫੈਸਟੋ ਦੇ ਵਿੱਚ ਨਹੀਂ ਕੀਤਾ ਗਿਆ। ਦੂਜੇ ਬੰਨੇ ਇੰਡੀਅਨ ਨੈਸ਼ਨਲ ਕਾਂਗਰਸ ਨੇ ਆਪਣੇ ਚੋਣ ਮੈਨੀਫੈਸਟੋ ਦੇ ਵਿੱਚ ਇਹ ਗੱਲ ਉਚੇਚਾ ਦਰਜ ਕੀਤੀ ਕਿ ਜੇਕਰ ਕਾਂਗਰਸ ਦੀ ਜਾਂ ਇੰਡੀਆ ਗੱਠਜੋੜ ਦੀ ਸਰਕਾਰ ਬਣਦੀ ਹੈ ਤਾਂ ਇਹ ਅਗਨੀਪਥ ਅਗਨੀਵੀਰ ਯੋਜਨਾ ਨੂੰ ਖਤਮ ਕਰਨਗੇ, ਕਿਉਂਕਿ ਇਹ ਨੌਜਵਾਨੀ ਨਾਲ ਧੋਖਾ ਹੈ। ਕਾਂਗਰਸ ਦੇ ਸਾਬਕਾ ਕੌਮੀ ਪ੍ਰਧਾਨ ਰਾਹੁਲ ਗਾਂਧੀ ਨੇ 22 ਮਈ ਨੂੰ ਸੋਨੀਪਤ ਦੇ ਇੱਕ ਜਲਸੇ ਦੇ ਦੌਰਾਨ ਆਖਿਆ ਸੀ ਕਿ ਅਗਨੀਪਥ ਸਕੀਮ ਨੇ ਫੌਜ ਨੂੰ ਦੋ ਹਿੱਸਿਆਂ ਦੇ ਵਿੱਚ ਵੰਡ ਦਿੱਤਾ। ਉਹਨਾਂ ਐਲਾਨ ਕੀਤਾ ਕਿ ਜੇ ਇੰਡੀਆ ਗੱਠਜੋੜ ਦੀ ਸਰਕਾਰ ਸੱਤਾ 'ਚ ਆਉਂਦੀ ਹੈ ਤਾਂ ਸਭ ਤੋਂ ਪਹਿਲਾਂ ਅਗਨੀਵੀਰ ਯੋਜਨਾ ਨੂੰ ਕੂੜੇਦਾਨ ਵਿੱਚ ਸੁੱਟਣ ਦਾ ਕੰਮ ਕੀਤਾ ਜਾਏਗਾ।
ਇੰਡੀਆ ਗੱਠਜੋੜ ਦੀਆਂ ਚੋਣ ਰੈਲੀਆਂ ਦੇ ਵਿੱਚ ਇਸ ਸਕੀਮ ਤੇ ਲਗਾਮ ਲਾਉਣ ਦੇ ਦਾਅਵੇ ਕੀਤੇ ਗਏ ਤੇ ਜੇਲ੍ਹ ਚੋਂ ਬਾਹਰ ਕਦਮ ਰੱਖਦਿਆਂ ਸਾਰ ਹੀ ਕੇਜਰੀਵਾਲ ਨੇ ਵੀ 10 ਗਰੰਟੀਆਂ ਦੇ ਵਿੱਚ ਅਗਨੀਪਥ ਸਕੀਮ ਨੂੰ ਸ਼ਾਮਲ ਕਰਦਿਆਂ ਆਖਿਆ ਕਿ 4 ਸਾਲ ਲਈ ਨੌਜਵਾਨਾਂ ਨੂੰ ਠੇਕੇ ਦੇ ਆਧਾਰ ਤੇ ਭਰਤੀ ਕਰਨ ਨਾਲ ਫੌਜ ਕਮਜ਼ੋਰ ਹੋਵੇਗੀ, ਇਸ ਲਈ ਇਹ ਅਗਨੀਪਥ ਅਗਨੀਵੀਰ ਸਕੀਮ ਖਤਮ ਕੀਤੀ ਜਾਵੇ। ਮੁੱਖ ਚੋਣ ਕਮਿਸ਼ਨ ਤੋਂ ਪ੍ਰਾਪਤ ਜਾਣਕਾਰੀ ਦੇ ਅਨੁਸਾਰ ਭਾਰਤ ਭਰ ਦੇ ਵਿੱਚ 97 ਕਰੋੜ ਰਜਿਸਟਰਡ ਵੋਟਰਾਂ ਦੇ ਵਿੱਚੋਂ ਨੌਜਵਾਨ ਵੋਟਰਾਂ ਦੀ ਸੰਖਿਆ 21 ਕਰੋੜ ਹੈ, ਜਿਨ੍ਹਾਂ ਦੇ ਵਿੱਚੋਂ 1.5 ਕਰੋੜ ਪਹਿਲੀ ਵਾਰੀ ਵੋਟ ਪਾਉਣਗੇ। ਯਾਨੀ 97 ਕਰੋੜ ਟੋਟਲ ਵੋਟਰਾਂ ਚੋਂ 21 ਕਰੋੜ ਨੌਜਵਾਨ ਵੋਟਰ ਹੈ, ਜਿਨ੍ਹਾਂ ਚੋਂ 1.5 ਕਰੋੜ ਪਹਿਲੀ ਵਾਰੀ ਵੋਟ ਪਾਉਣਗੇ। ਇਸ ਅਗਨੀਪਥ ਯੋਜਨਾ ਦੇ ਵਿੱਚ ਰਿਸ਼ਟ-ਪੁਸ਼ਟ ਭਾਰਤੀ ਯੋਗ ਨੌਜਵਾਨਾਂ ਦੇ ਬੇਯਕੀਨੀ ਭਰੇ ਭਵਿੱਖ ਨਾਲ ਜੁੜੀ ਹੋਣ ਕਰਕੇ ਇਸ ਦਾ ਪ੍ਰਭਾਵ ਸਮਾਜਿਕ ਤੌਰ ਤੇ ਵੀ ਪੈ ਰਿਹਾ। ਕਈ ਥਾਵਾਂ ਤੇ ਬੈਂਡ ਵਾਜੇ ਵਾਲੇ ਪ੍ਰੋਗਰਾਮ ਵੀ ਮੁਲਤਵੀ ਹੋ ਚੁੱਕੇ ਨੇ। ਮਸਲਾ ਜੇ ਇੰਡੀਆ ਤੇ ਅੜਕਿਆ ਪਿਆ। ਤੇ ਫੌਜ ਦੇ ਵਿੱਚ 34 ਸਾਲ ਦੀ ਨੌਕਰੀ ਤੋਂ ਬਾਅਦ 5 ਸਾਲ ਤੋਂ ਵੱਧ ਸਮੇਂ ਲਈ, ਉਹ ਵੀ ਕਾਰਗਿਲ ਲੜਾਈ ਸਮੇਂ ਬਤੌਰ ਡਾਇਰੈਕਟਰ ਸੈਨਿਕ ਭਲਾਈ ਪੰਜਾਬ ਦੇ ਤੌਰ ਤੇ ਦੇਸ਼ ਦੇ ਰਖਵਾਲਿਆਂ ਦੀਆਂ ਕਿੱਤਾ ਭਰਪੂਰ ਚੁਣੌਤੀਆਂ, ਮਨੋਵਿਗਿਆਨਕ ਸਥਿਤੀ ਤੇ ਪਰਿਵਾਰਾਂ ਦੀ ਸਮੱਸਿਆ ਦੇ ਵਲਵਲੇ ਤੇ ਮੁੜ ਵਸੇਵੇਂ ਦੀ ਚਿੰਤਾ ਤੇ ਭਲਾਈ ਨਾਲ ਸੰਬੰਧਿਤ ਕਾਨੂੰਨ ਨਿਯਮਾਂ ਵਾਲੀ ਕੇਂਦਰ ਤੇ ਸੂਬਾ ਸਰਕਾਰ ਦੀਆਂ ਨੀਤੀਆਂ, ਰਾਖਵਾਂ ਕਰਨ ਵਾਲੇ ਨੋਟੀਫਿਕੇਸ਼ਨਾਂ, ਭਰਤੀ ਤੇ ਐਕਸ ਸਰਵਿਸਮੈਨ ਦੀ ਪਰਿਭਾਸ਼ਾ ਵਰਗੇ ਵਿਸ਼ਿਆਂ ਬਾਰੇ, ਕਿਉਂਕਿ ਇਹ ਤਜਰਬਾ ਹੈ ਬਿਰਗੇਡੀਅਰ ਕੁਲਦੀਪ ਸਿੰਘ ਕਾਹਲੋਂ ਹੋਰਾਂ ਦਾ, ਤੇ ਉਹਨਾਂ ਨੇ ਇਹਨਾਂ ਤਜਰਬਿਆਂ ਦੇ ਆਧਾਰ ਤੇ ਆਖਿਆ ਕਿ ਮੈਂ ਆਪਣੀ ਪੇਸ਼ਾਵਰ ਤੇ ਅਖਲਾਕੀ ਜ਼ਿੰਮੇਵਾਰੀ ਸਮਝਦਾ ਕਿ ਅਗਨੀਵੀਰ ਵਿਵਾਦਤ ਮੁੱਦੇ ਦੀ ਸਮੁੱਚੇ ਤੌਰ ਤੇ ਸਮੀਖਿਆ ਕੀਤੀ ਜਾਵੇ। ਇਸ ਨਾਲ ਪਤਾ ਲੱਗੇਗਾ ਕਿ ਇਹ ਯੋਜਨਾ ਨੌਜਵਾਨਾਂ, ਸਮਾਜ, ਭਾਰਤੀ ਫੌਜ ਤੇ ਦੇਸ਼ ਦੀ ਸੁਰੱਖਿਆ ਦਾ ਪੱਖ ਵੀ ਪੂਰਦੀ ਹੈ ਜਾਂ ਨਹੀਂ। ਜਦੋਂ ਰੱਖਿਆ ਮੰਤਰੀ ਨੇ ਤਿੰਨ ਹਥਿਆਰਬੰਦ ਸੈਨਾਵਾਂ ਦੇ ਮੁਖੀਆਂ ਦੀ ਮੌਜੂਦਗੀ ਦੇ ਵਿੱਚ 14 ਜੂਨ 2022 ਨੂੰ ਫੌਜ ਦੇ ਵਿੱਚ ਪੱਕੀ ਭਰਤੀ ਦੀ ਬਜਾਏ ਅਚਾਨਕ ਅਗਨੀਪਥ ਯੋਜਨਾ ਦਾ ਐਲਾਨ ਕਰ ਦਿੱਤਾ, ਤਾਂ ਤਕਰੀਬਨ 3 ਸਾਲਾਂ ਤੋਂ ਰੱਖਿਆ ਸੈਨਾਵਾਂ ਦੇ ਵਿੱਚ ਪੱਕੀ ਭਰਤੀ ਖੁੱਲ੍ਹਣ ਦੇ ਇੰਤਜ਼ਾਰ ਦੇ ਵਿੱਚ ਕਮਰ ਕੱਸੇ ਕਰੀ ਬੈਠੇ ਨੌਜਵਾਨ ਭੜਕ ਉੱਠੇ। ਬਗੈਰ ਕਿਸੇ ਨਿਸ਼ਚਿਤ ਨੇਤਾ ਤੋਂ ਆਪ ਮੁਹਾਰੇ ਦੇਸ਼ ਭਰ ਦੇ ਵਿੱਚ ਇਸ ਯੋਜਨਾ ਦੇ ਖਿਲਾਫ ਨੌਜਵਾਨਾਂ ਨੇ ਤੇ ਅਗਨੀਵੀਰ ਸਕੀਮ ਦੇ ਵਿਰੋਧ ਦੇ ਵਿੱਚ ਹਿੰਸਕ ਮੁਜ਼ਾਹਰੇ ਜ਼ੋਰ ਫੜਨ ਲੱਗੇ। ਫੌਜ ਦੇ ਵਿੱਚ ਭਰਤੀ ਪਰਿਵਰਤਨ ਨੂੰ ਬਗੈਰ ਅਨੁਕੂਲ ਵਾਤਾਵਰਨ ਪੈਦਾ ਕੀਤਿਆਂ, ਬਿਨਾਂ ਪ੍ਰਭਾਵਿਤ ਧਿਰਾਂ ਨੂੰ ਭਰੋਸੇ 'ਚ ਲਿਆਂ, ਬੀਜੇਪੀ ਨੇ ਨੋਟਬੰਦੀ ਜਾਂ ਹੋਰ ਫੈਸਲਿਆਂ ਵਾਂਗ ਇਹ ਫੈਸਲਾ ਦੇਸ਼ ਦੀ ਜਵਾਨੀ ਤੇ ਥੋਪ ਦਿੱਤਾ, ਦੇਸ਼ ਦੀ ਸੁਰੱਖਿਆ ਤੇ ਥੋਪ ਦਿੱਤਾ ਤੇ ਅਗਨੀਪਥ ਸਕੀਮ ਨੂੰ ਤੁਰੰਤ ਲਾਗੂ ਕਰਨ ਲਈ ਸੈਨਾ ਦੇ ਮੁਖੀਆਂ ਨੂੰ ਸਖਤ ਹਦਾਇਤਾਂ ਵੀ ਜਾਰੀ ਕਰ ਦਿੱਤੀਆਂ। ਭਾਰਤ ਭਰ ਦੇ ਵਿੱਚ ਯੋਗਤਾ ਪ੍ਰਾਪਤ, ਨਸ਼ਾ ਰਹਿਤ, ਭਰਤੀਯੋਗ ਨੌਜਵਾਨਾਂ ਦੇ ਅੰਦਰ ਵਿਸ਼ੇਸ਼ ਤੌਰ ਤੇ ਬੇਰੁਜ਼ਗਾਰੀ ਸਿਖਰਾਂ ਤੇ ਪਹੁੰਚ ਚੁੱਕੀ ਹੈ। ਇਸ ਵਾਸਤੇ ਸ਼ੁਰੂ ਦੇ ਵਿੱਚ ਅਗਨੀਵੀਰਾਂ ਦੀ ਭਰਤੀ ਲਈ ਭਰਵਾਂ ਹੁੰਗਾਰਾ ਤਾਂ ਮਿਲਿਆ, ਪਰ ਹੁਣ ਇਹ ਰੁਝਾਨ ਘਟਦਾ ਤੇ ਵਿਰੋਧ ਵੱਧਦਾ ਜਾ ਰਿਹਾ, ਕਿਉਂਕਿ ਉਦੋਂ ਲੋੜ ਸੀ, ਅਗਲਾ ਕਹਿੰਦਾ ਚਲੋ 4 ਸਾਲ ਲਈ ਉਹ ਸਹੀ, ਮਜਬੂਰੀ ਸੀ।
ਇੱਕ ਵਾਰੀ ਤਾਂ ਭਰਤੀ ਹੋਣ ਲੱਗੀ, ਪਰ ਬੀਜੇਪੀ ਨੇ ਉਸ ਨੂੰ ਬਹੁਤ ਵਧਾ ਚੜ੍ਹਾ ਕੇ ਪੇਸ਼ ਕੀਤਾ। ਪਰ ਹੁਣ ਇਸ ਯੋਜਨਾ ਦਾ ਵਿੱਚ ਭਰਤੀ ਹੋਣ ਵਾਲਿਆਂ ਦਾ ਰੁਝਾਨ ਘਟਦਾ ਜਾ ਰਿਹਾ ਤੇ ਇਸ ਯੋਜਨਾ ਦਾ ਵਿਰੋਧ ਵੱਧਦਾ ਜਾ ਰਿਹਾ। ਸਰਕਾਰ ਦੀ ਇਹ ਦਲੀਲ ਕਿ ਅਗਨੀਪਥ ਸਕੀਮ ਲਾਗੂ ਕਰਨ ਨਾਲ ਫੌਜ ਦੀ ਔਸਤਨ ਉਮਰ ਘਟੇਗੀ, ਤਕਨੀਕੀ ਯੁੱਗ ਦੇ ਵਿੱਚ ਉਤਸ਼ਾਹੀ ਨੌਜਵਾਨਾਂ ਅੰਦਰ ਵਧੇਰੇ ਖਤਰਾ ਮੁੱਲ ਲੈਣ ਦੀ ਭਾਵਨਾ ਪੈਦਾ ਹੋਏਗੀ। ਫਿਰ ਕੀ ਹੈ, ਅਗਨੀਵੀਰਾਂ ਦਾ ਭਵਿੱਖ ਸੁਰੱਖਿਅਤ ਹੋਵੇਗਾ? ਨਹੀਂ। ਇਹਨਾਂ ਪਹਿਲੂਆਂ 'ਤੇ ਚਰਚਾ ਕਰਨ ਲਈ ਕੱਚੀ ਤੇ ਪੱਕੀ ਭਰਤੀ ਦਾ ਤੁਲਨਾਤਮਕ ਵਿਸ਼ਲੇਸ਼ਣ ਕਰਨਾ ਜ਼ਰੂਰੀ ਹੋਵੇਗਾ। ਬਿਰਗੇਡੀਅਰ ਕੁਲਦੀਪ ਸਿੰਘ ਕਾਹਲੋਂ ਲਿਖਦੇ ਨੇ ਕਿ ਅਗਨੀਵੀਰ 17 ਤੋਂ 21 ਸਾਲ ਦੀ ਉਮਰ ਦਰਮਿਆਨ ਭਰਤੀ ਕੀਤੇ ਜਾ ਰਹੇ ਨੇ, ਜਦੋਂ ਕਿ ਪੱਕੀ ਭਰਤੀ ਲਈ ਵੱਖ-ਵੱਖ ਕਿੱਤਿਆਂ, ਸ਼ਾਖਾਵਾਂ ਤੇ ਭਾਰਤੀ ਸੀਮਾ ਸਾਲ 20 ਸਾਲ ਦੇ ਇਰਦ-ਗਿਰਦ ਘੁੰਮਦੀ ਹੈ ਤੇ ਵਿੱਦਿਅਕ ਯੋਗਤਾ ਦੋਵੇਂ ਤਰ੍ਹਾਂ ਦੀ 10ਵੀਂ ਪਾਸ ਜਾਂ ਇਸ ਤੋਂ ਵੱਧ ਹੈ। ਅਗਨੀਵੀਰਾਂ ਨੂੰ 30,000 ਰੁਪਏ ਪ੍ਰਤੀ ਮਹੀਨਾ ਤਨਖਾਹ ਮਿਲਦੀ ਹੈ, ਜਦੋਂ ਕਿ ਇੱਕ ਸਿਪਾਹੀ ਨੂੰ 40,000 ਦੇ ਆਸ-ਪਾਸ ਮਿਲਦੇ ਨੇ। ਅਗਨੀਵੀਰਾਂ ਦੀ 31 ਹਫ਼ਤੇ ਵਾਲੀ ਮੁੱਢਲੀ ਸਿਖਲਾਈ ਤੇ ਪੱਕੇ ਫੌਜੀਆਂ ਨੂੰ 44 ਹਫ਼ਤੇ ਸਿਖਲਾਈ ਦਿੱਤੀ ਜਾਂਦੀ ਹੈ। ਤੁਸੀਂ ਹਿਸਾਬ ਲਾ ਲਓ ਕਿ ਉਹਨਾਂ ਨੂੰ 13 ਹਫ਼ਤੇ ਐਕਸਟਰਾ ਸਿਖਲਾਈ ਦਿੱਤੀ ਜਾਂਦੀ ਹੈ ਪੱਕੇ ਫੌਜੀਆਂ ਨੂੰ। ਯੂਨਿਟ ਦੇ ਵਿੱਚ ਪਹੁੰਚ ਕੇ ਪੱਕੇ ਫੌਜੀਆਂ ਨੂੰ ਵਿਸ਼ੇਸ਼ ਤੌਰ ਤੇ ਟੈਕਨੀਕਲ ਆਰਮ ਜਿਵੇਂ ਕਿ ਸਿਗਨਲ ਇੰਜੀਨੀਅਰ, EME, rocket missile, ਹਵਾਈ ਸੈਨਾ, ਥਲ ਸੈਨਾ ਦੇ ਵਿੱਚ ਨਿਪੁੰਨਤਾ ਹਾਸਲ ਕਰਨ ਲਈ 4 ਤੋਂ 8 ਸਾਲ ਦਾ ਸਮਾਂ ਲੱਗਦਾ ਹੈ, ਕਿਉਂਕਿ ਇੰਨੀਆਂ ਚੀਜ਼ਾਂ ਹੁੰਦੀਆਂ ਨੇ। ਜਦੋਂ ਕਿ ਅਗਨੀਵੀਰਾਂ ਨੂੰ 4 ਸਾਲ ਦੀ ਨੌਕਰੀ ਤੋਂ ਬਾਅਦ 75% ਨੂੰ ਪੈਨਸ਼ਨ, ਸਿਹਤ, ਕੰਟੀਨ ਸਹੂਲਤਾਂ ਆਦਿ ਤੋਂ ਵਾਂਝਿਆ ਰੱਖਦਿਆਂ ਫੌਜ ਨੂੰ ਅਲਵਿਦਾ ਕਹਿਣਾ ਪੈਂਦਾ ਹੈ। ਜਾਣੀ ਫੌਜ ਇਹਨਾਂ ਨੂੰ ਅਲਵਿਦਾ ਕਹਿ ਦੇਗੀ, ਕੋਈ ਇਹਨਾਂ ਨੂੰ ਸਹੂਲਤ ਨਹੀਂ ਹੈ 75% ਨੂੰ। ਤੇ ਫੌਜ ਦੇ ਵਿੱਚ 20-25 ਸਾਲ ਦੀ ਨੌਕਰੀ ਉਪਰੰਤ JCO rank ਪ੍ਰਾਪਤ ਕਰਨ ਦੇ ਯੋਗ ਸੂਬੇਦਾਰ ਮੇਜਰ, ਆਨਰੇਰੀ ਕੈਪਟਨ ਤੱਕ ਪਹੁੰਚ ਸਕਦੇ ਨੇ, ਜਦੋਂ ਕਿ ਅਗਨੀਵੀਰ ਜਿਹੜੇ ਯੋਧੇ ਨੇ ਉਹ ਰਿੜ ਰਿੜ ਕੇ ਕੁਝ ਕੁ 15 ਸਾਲ ਤੱਕ ਪਹੁੰਚ ਸਕਣਗੇ, ਉਹਨਾਂ ਚੋਂ 20-25%। ਅਗਨੀਵੀਰਾਂ ਨੂੰ ਤਾਂ ਬਗੈਰ ਪਲਟਣ ਦੀਆਂ ਰਸਮਾਂ ਰਿਵਾਜ ਦੇ ਕੁਰਬਾਨੀ ਵਾਲਾ ਜਜ਼ਬਾ ਪੈਦਾ ਕਰਨ ਦੀ ਬਜਾਏ ਤੁਰੰਤ ਉੱਚ ਪਰਬਤੀ ਇਲਾਕਿਆਂ ਦੇ ਵਿੱਚ ਤੈਨਾਤ ਕਰਨ ਸਦਕਾ ਅਗਨੀਵੀਰ ਅੰਮ੍ਰਿਤਪਾਲ ਸਿੰਘ, ਅਜੇ ਸਿੰਘ, ਐਕਸੇ ਲਕਸ਼ਮਣ ਗਾਵਟੇ ਤੇ ਕੁਝ ਹੋਰ ਸ਼ਹੀਦ ਹੋ ਗਏ। ਪੱਕੇ ਫੌਜੀਆਂ ਦੇ ਵਿੱਚੋਂ ਯੋਗ ਉਮੀਦਵਾਰ ਫੌਜ ਤੇ ਕਮਿਸ਼ਨ ਵੀ ਹਾਸਲ ਕਰ ਸਕਦੇ ਨੇ। ਫਿਰ ਦੇਸ਼ ਲਈ ਮਰਨ ਮਿਟਣ ਵਾਲੇ ਜਜ਼ਬੇ ਤੇ ਤਕਨੀਕੀ ਪੱਖੋਂ ਅਗਨੀਵੀਰ ਕਿਵੇਂ ਵੱਧ ਕਾਰਗਰ ਸਿੱਧ ਹੋ ਸਕਦੇ ਨੇ? ਕਿਉਂਕਿ 13 ਹਫ਼ਤਿਆਂ ਦੀ, 30 ਹਫ਼ਤਿਆਂ ਦੀ ਸੌਰੀ ਟ੍ਰੇਨਿੰਗ ਤੋਂ ਬਾਅਦ ਕਿਵੇਂ ਇਹ ਇੱਕਦਮ ਉਸ ਲਈ ਤਿਆਰ ਹੋ ਸਕਦੇ ਨੇ? ਤੇ ਇਹਨਾਂ ਨੂੰ 31 ਹਫ਼ਤੇ ਟ੍ਰੇਨਿੰਗ ਦਿੱਤੀ ਜਾਂਦੀ ਹੈ ਅਗਨੀਵੀਰਾਂ ਨੂੰ, ਪੱਕੇ ਫੌਜੀਆਂ ਨੂੰ 44 ਹਫ਼ਤੇ, ਯਾਨੀ ਕਿ 13 ਹਫ਼ਤੇ ਐਕਸਟਰਾ ਉਹਨਾਂ ਨੂੰ ਟ੍ਰੇਨਿੰਗ ਦਿੱਤੀ ਜਾਂਦੀ ਹੈ।
ਸੋ ਇਸ ਕਰਕੇ ਗੱਲ ਇਹ ਹੈ ਕਿ ਜੋਸ਼ 'ਚ ਨੌਜਵਾਨ ਨੇ, ਅਸਲਾ ਹੱਥ ਫੜਾ ਦਿਓ, ਉਹ ਭਾਵੇਂ ਆਪਣੇ ਮਾਰ ਲੈਣ, ਭਾਵੇਂ ਕਿਸੇ ਦੇ ਮਾਰ ਲੈਣ, ਕੋਈ ਟ੍ਰੇਨਿੰਗ ਨਹੀਂ। ਹੁਣ ਆਰਮੀ ਦੇ ਵਿੱਚ ਤੁਸੀਂ ਵੇਖੋ ਕਿੰਨੇ ਵੱਖ-ਵੱਖ ਯੂਨਿਟ ਨੇ ਜਿਨ੍ਹਾਂ ਦੇ ਵਾਸਤੇ 4 ਤੋਂ 8 ਸਾਲ ਤੱਕ ਟ੍ਰੇਨਿੰਗ ਵੀ ਉਹਨਾਂ ਦੀ ਹੁੰਦੀ ਹੈ। ਸੋ ਇਸ ਮੁਤੱਲਕ ਜੇ ਇਸ ਸਕੀਮ ਦਾ ਮਕਸਦ ਫੌਜ ਦੀ ਔਸਤ ਉਮਰ 32 ਤੋਂ 26 ਸਾਲ ਕਰਨਾ ਹੈ, ਤੇ ਫਿਰ ਸੰਨ 2020 ਦੇ ਵਿੱਚ ਕੌਮੀ ਨੀਤੀ ਦੇ ਵਿੱਚ ਬਦਲਾਅ ਕਰਕੇ 2 ਸਾਲ ਉਮਰ ਕਿਉਂ ਵਧਾਈ ਗਈ? ਬਹਾਦਰੀ ਤੇ ਕੌਮੀ ਜਜ਼ਬੇ ਦਾ ਸੰਬੰਧ ਉਮਰ, ਰੈਂਕ ਤੇ ਨੌਕਰੀ ਨਾਲ ਨਹੀਂ। ਯਾਦ ਰਹੇ ਕਿ ਸੂਬੇਦਾਰ ਜੋਗਿੰਦਰ ਸਿੰਘ PVC, ਹਵਾਲਦਾਰ ਉਮਰਾਓ ਸਿੰਘ VC, ਜਮਾਂਦਾਰ ਨੰਦ ਸਿੰਘ ਤੇ VC ਤੇ MC captain ਬਾਨਾ ਸਿੰਘ ਤੇ PVC ਤੇ ਹੋਰ ਕਿੰਨੇ ਉੱਚ ਦਰਜੇ ਦੇ ਬਹਾਦਰੀ, ਦ੍ਰਿੜਤਾ, ਨਿਸ਼ਠਾ, ਲਗਨ ਤੇ ਫੌਜ ਦੀਆਂ ਉੱਚ ਕੋਟੀ ਦੀਆਂ ਪਰੰਪਰਾਵਾਂ ਨੂੰ ਕਾਇਮ ਰੱਖਣ ਵਾਲੇ ਸਾਰੇ 40 ਸਾਲ ਤੋਂ ਵੱਧ ਉਮਰ ਦੇ ਸਨ। ਇਹ ਯੰਗ ਉਮਰ ਦੇ ਨਹੀਂ ਸਨ। ਇਹ ਕੀ ਸ਼ੋਅ ਕਰਦੀ ਹੈ ਗੌਰਮੈਂਟ ਕਿ ਯੰਗ ਉਮਰ ਦਿਆਂ 'ਚ ਸ਼ਹਾਦਤ ਦਾ ਜਜ਼ਬਾ ਜ਼ਿਆਦਾ ਹੁੰਦਾ। ਸੋ ਇਸ ਲਈ ਇਹ ਜਿੰਨੇ ਵੀ ਮਹਾਨ ਸੂਰਬੀਰਾਂ ਦਾ ਜ਼ਿਕਰ ਕੀਤਾ ਗਿਆ, ਸੂਬੇਦਾਰ ਨੰਦ ਸਿੰਘ ਜਾਂ ਹਵਾਲਦਾਰ ਉਮਰਾਓ ਸਿੰਘ, ਕੈਪਟਨ ਬਾਨਾ ਸਿੰਘ ਹੋਰਾਂ ਦਾ, ਇਹਨਾਂ ਦੀ ਉਮਰ 40 ਤੋਂ ਵੱਧ ਸੀ ਜਦੋਂ ਇਹਨਾਂ ਨੇ ਕਾਰਨਾਮੇ ਕੀਰਤੀਮਾਨ ਸਿਰਜੇ। ਸੋ ਇਸ ਕਰਕੇ ਸਰਕਾਰ ਦਾ ਵਿਚਾਰ ਤਰਕ ਸੰਗਤ ਨਹੀਂ ਹੈ। ਆਪ ਮੜੀਆਂ 'ਚ ਲੱਤਾਂ ਨੇ, 90-90 ਸਾਲ ਦੇ ਹੋਏ ਫਿਰਦੇ ਨੇ, ਆਪ ਇਹ ਕੁਰਸੀਆਂ ਛੱਡਣ ਨੂੰ ਤਿਆਰ ਨਹੀਂ, ਫਿਰ ਨੌਜਵਾਨਾਂ ਨੂੰ ਦੇ ਦੇਣ ਕੁਰਸੀਆਂ, ਹੋ ਜਾਣ ਲਾਂਭੇ। ਸੋ ਕੇਂਦਰ ਸਰਕਾਰ ਤੇ ਪੈਰਾ ਮਿਲਟਰੀ ਦੇ ਗਰੁੱਪ ਸੀ ਤੇ ਡੀ ਦੇ ਵਾਸਤੇ ਕਰਮਵਾਰ 10 ਤੋਂ 20%, ਅਸਿਸਟੈਂਟ ਕਮਾਂਡੈਂਟ BSF ਲਈ ਵੱਖਰੀਆਂ 10% ਅਸਾਮੀਆਂ ਸਾਬਕਾ ਸੈਨਿਕਾਂ ਲਈ ਰਾਖਵੀਆਂ ਨੇ। ਇਸ ਤਰੀਕੇ ਨਾਲ ਪੰਜਾਬ ਦੇ ਵਿੱਚੋਂ 13% ਰਾਖਵਾਂਕਰਨ ਨੀਤੀ ਲਾਗੂ ਹੈ। ਭਾਰਤ ਸਰਕਾਰ ਤੇ ਸੂਬਾ ਸਰਕਾਰਾਂ ਵੱਲੋਂ ਜਾਰੀ ਨੋਟੀਫਿਕੇਸ਼ਨਾਂ, ਹਦਾਇਤਾਂ ਦੇ ਅਨੁਸਾਰ ਸਾਬਕਾ ਸੈਨਿਕਾਂ ਵਾਲੀ ਪਰਿਭਾਸ਼ਾ ਦੇ ਤਹਿਤ ਸਾਬਕਾ ਸੈਨਿਕਾਂ ਵਾਲੀ ਮਾਨਸਿਕਤਾ ਉਸ ਨੂੰ ਪ੍ਰਾਪਤ ਹੈ ਜਿਸ ਨੇ ਭਾਰਤ ਦੀਆਂ ਹਥਿਆਰਬੰਦ ਸੈਨਾਵਾਂ ਦੇ ਵਿੱਚ ਘੱਟੋ-ਘੱਟ 15 ਸਾਲ ਲਈ ਪੈਨਸ਼ਨ ਪ੍ਰਾਪਤ ਕੀਤੀ ਹੋਵੇ ਜਾਂ ਮੈਡੀਕਲ ਡਿਸੇਬਿਲਟੀ ਮਿਲੇ। ਇਸ ਤਰੀਕੇ ਨਾਲ 10 ਜਮਾਤਾਂ ਪਾਸ ਪੱਕੇ ਫੌਜੀਆਂ ਨੂੰ BA ਦਾ ਸਰਟੀਫਿਕੇਟ ਪੈਨਸ਼ਨ ਭੋਗੀਆਂ ਨੂੰ ਮਿਲਦਾ ਹੈ, ਜੋ ਅਗਨੀਵੀਰਾਂ ਲਈ ਲਾਗੂ ਨਹੀਂ ਹੈ। ਸੁਰੱਖਿਆ ਮਾਮਲਿਆਂ ਨਾਲ ਸੰਬੰਧਿਤ ਸੰਸਦੀ ਕਮੇਟੀ ਨੇ ਫਰਵਰੀ 2024 ਦੇ ਵਿੱਚ ਸਰਕਾਰ ਨੂੰ ਇਹ ਰਿਪੋਰਟ ਸੌਂਪੀ ਸੀ। ਸਪਸ਼ਟ ਕੀਤਾ ਸੀ ਕਿ ਅਗਨੀਵੀਰ ਲਾਈਨ ਆਫ ਡਿਊਟੀ ਦੇ ਦੌਰਾਨ ਜੋ ਮਾਰੇ ਜਾਂਦੇ ਨੇ, ਉਹਨਾਂ ਦੇ ਪਰਿਵਾਰਾਂ ਨੂੰ ਪੱਕੇ ਫੌਜੀਆਂ ਵਾਂਗ ਪੈਨਸ਼ਨ ਦੀ ਸਹੂਲਤ ਦਿੱਤੀ ਜਾਵੇ ਤੇ ਅਗਨੀਵੀਰਾਂ ਦਾ ਭਵਿੱਖ ਤਾਂ ਹੀ ਸੁਰੱਖਿਅਤ ਹੈ ਜੇਕਰ ਉਹਨਾਂ ਨੂੰ ਸਾਬਕਾ ਸੈਨਿਕਾਂ ਵਾਲਾ ਦਰਜਾ ਪ੍ਰਾਪਤ ਹੋਵੇ, ਨਹੀਂ ਤਾਂ ਸਾਲ 2026 ਤੋਂ ਇੱਕ ਵਾਰੀ ਫਿਰ ਉਹ ਸੜਕਾਂ 'ਤੇ ਖੜ੍ਹੇ ਹੋਣਗੇ, ਜੋ ਸਮਾਜ, ਫੌਜ ਤੇ ਦੇਸ਼ ਦੀ ਸੁਰੱਖਿਆ ਦੇ ਹਿੱਤ ਦੇ ਵਿੱਚ ਨਹੀਂ ਹੋਵੇਗਾ। ਇਹ ਸੀ ਵਿਚਾਰ ਬਿਰਗੇਡੀਅਰ ਕੁਲਦੀਪ ਸਿੰਘ ਕਾਹਲੋਂ ਹੋਰਾਂ ਦੇ, ਜਿਨ੍ਹਾਂ ਦਾ ਨੰਬਰ ਹੈ 98142 45151, 9814245151 ਨੰਬਰ ਹੈ ਬਿਰਗੇਡੀਅਰ ਕੁਲਦੀਪ ਸਿੰਘ ਕਾਹਲੋਂ ਹੋਰਾਂ ਦਾ। ਸੋ ਇਸ ਮਾਮਲੇ ਦੇ ਵਿੱਚ ਇਹ ਜੋ ਸਾਰਾ ਸਿਲਸਿਲਾ ਚੱਲ ਰਿਹਾ, ਦੇਸ਼ ਦੇ ਵਿੱਚ ਇਹ ਇੱਕ ਵੱਡਾ ਵਰਤਾਰਾ ਹੈ। ਅਗਨੀਵੀਰ ਯੋਜਨਾ ਕਿਉਂ ਲਿਆਂਦੀ ਗਈ, ਸੋ ਇਸ ਦੇ ਕੀ ਫਾਇਦੇ ਤੇ ਨੁਕਸਾਨ ਨੇ, ਇਸ ਨੂੰ ਲੈ ਕੇ ਬੜੀ ਲੰਮੀ ਚੌੜੀ ਚਰਚਾ ਹਮੇਸ਼ਾ ਚੱਲਦੀ ਰਹੀ ਹੈ। ਸੋ ਜਿਸ ਸਿਲਸਿਲੇ ਵਿੱਚ ਸਮੇਂ-ਸਮੇਂ ਇਸ ਯੋਜਨਾ ਦੇ ਲਾਭ ਤੇ ਹਾਨੀਆਂ ਦੀਆਂ ਚਰਚਾਵਾਂ ਵੀ ਹੋਈਆਂ ਨੇ ਤੇ ਹੁਣ ਜਿਵੇਂ ਕੇਂਦਰ ਸਰਕਾਰ ਇਸ ਮੁੱਦੇ ਨੂੰ ਚੁੱਕ ਰਹੀ ਹੈ ਕਿ ਉਹ ਇਸ ਦੇ ਵਿੱਚ ਜੋ ਕਮੀਆਂ ਖਾਮੀਆਂ ਨੇ ਉਹ ਉਹਨਾਂ ਨੂੰ ਦਰੁਸਤ ਕਰ ਲੈਣਗੇ। ਸੋ ਜਿਸ ਸਿਲਸਿਲੇ ਦੇ ਵਿੱਚ ਕਿਤੇ ਨਾ ਕਿਤੇ ਇਸ ਯੋਜਨਾ ਦਾ ਹੀਜ ਪਿਆਜ ਵੀ ਨੰਗਾ ਹੋਣ ਲੱਗਾ ਕਿ ਇਸ ਯੋਜਨਾ ਦੇ ਵਿੱਚ ਕਿਹੜੀਆਂ-ਕਿਹੜੀਆਂ ਕਮੀਆਂ ਰਹੀਆਂ ਨੇ ਤੇ ਉਹਨਾਂ ਨੂੰ ਕਿੱਦਾਂ ਤੁਸੀਂ ਦਰੁਸਤ ਕਰ ਸਕਦੇ ਹੋ। ਤੇ ਆਪਣੇ ਨਾਲ ਇੱਕ ਸਰੋਤੇ ਜੁੜੇ ਨੇ, ਮੁਕੱਦਰ ਜੀ, ਸਵਾਗਤ, ਸਤਿ ਸ਼੍ਰੀ ਅਕਾਲ। ਮੁਕੱਦਰ ਜੀ, ਤੁਸੀਂ ਔਨ ਏਅਰ ਹੋ, ਸਤਿ ਸ਼੍ਰੀ ਅਕਾਲ।
ਹਾਂਜੀ, ਸਤਿ ਸ਼੍ਰੀ ਅਕਾਲ ਟਿਵਾਣਾ ਜੀ।
ਜੀ ਜਨਾਬ।
ਟਿਵਾਣਾ ਜੀ, ਇੱਕ ਤੁਸੀਂ ਗੱਲ ਕਰਦੇ ਪਏ ਸੀ, ਮੈਂ ਪਹਿਲਾਂ ਵੀ ਉਸੇ ਕਰਕੇ ਉਹ ਗੱਲ ਚੱਲਦੀ ਜੀ ਲਾਈ ਸੀ ਕਾਲ, ਆਪਣਾ ਮੂਸੇ ਵਾਲੇ ਸਾਹਿਬ ਦੀ ਜਿਹੜੀ ਮੁਲਾਕਾਤ ਹੋਈ ਹੈ ਫਾਦਰ ਦੀ ਉਹਨਾਂ ਦੀ ਰਾਹੁਲ ਗਾਂਧੀ ਨਾਲ।
ਹੂੰ
ਉਹ ਇੱਕ ਤਾਂ ਚਲੋ ਉਹ ਭਾਵੁਕ ਨੇ ਟਿਵਾਣਾ ਜੀ, ਰਾਜਨੀਤੀ ਐਡੀ ਮਾੜੀ ਹੈ ਨਾ, ਜਿਹੜੇ ਆਹ ਇਦਾਂ ਦੇ ਕਮੈਂਟ ਕਰਦੇ ਨੇ ਵੀ ਉਹ ਪੁੱਤ ਦੀ ਲਾਸ਼ ਤੇ ਕਰਦਾ ਰਾਜਨੀਤੀ, ਫਲਾਣੀ ਕਰਦਾ, ਉਹ ਤਾਂ ਦਰ ਦਰ ਭਟਕਦਾ ਫਿਰਦਾ ਜੀ ਇੱਕ ਹਿਸਾਬ ਦਾ, ਵੀ ਕਿਸੇ ਪਾਸੇ ਉਹਨੂੰ ਮਿਲ ਜੇ ਮੰਨ ਲਓ ਨਿਆਂ ਜਿਹੜੀ ਹੈਗੀ ਹੈ।
ਹੂੰ
ਤੇ ਉਹ ਮੈਨੂੰ ਵੀ ਗੱਲ ਲੱਗੀ, ਮੈਂ ਵੀ ਇਹਨਾਂ ਨੇ ਇਹ ਗੱਲ ਚੱਕ ਲੈਣੀ ਹੈ ਜਿਹੜੀ ਉਹਨਾਂ ਨੇ ਕਹਿਤੀ ਵੀ ਤੁਹਾਡਾ ਪਰਿਵਾਰ ਨਾਲ ਵੀ ਇਹੀ ਕੁਝ ਹੋਇਆ ਹੈ ਜੋ ਵੀ ਹੈ, ਵੀ ਉਹਦੇ 'ਚ ਉਹਨਾਂ ਤੇ ਬਲੇਮ ਕਰਨਗੇ ਇਹ।
ਹੂੰ ਹੂੰ
ਤੇ ਇੱਕ ਗੱਲ ਹੋਰ ਉਹਨਾਂ ਨੇ ਕਹੀ ਟਿਵਾਣਾ ਜੀ, ਤੁਸੀਂ ਪਹਿਲਾਂ ਵੀ ਜ਼ਿਕਰ ਕੀਤਾ ਸੀ ਜਦੋਂ ਮੌਤ ਹੋਈ ਹੈ ਸਿੱਧੂ ਮੂਸੇ ਵਾਲੇ ਦੀ, ਉਹਨੇ ਮਾਡਰਨ ਮੁਗਲ ਕਿਹਾ ਸੀ, ਤੇ ਉਸੇ 'ਚ ਉਹ ਸਹਿ ਸੁਭਾਈ ਗੱਲ ਕਰ ਗਏ ਮੂਸੇ ਵਾਲੇ ਦੇ ਪਿਤਾ ਵੀ ਜਦੋਂ ਵੀ ਸਿੱਧੂ ਹਾਰਿਆ ਚੋਣ ਕਾਂਗਰਸ ਤੋਂ, ਤੇ ਅਮਿਤ ਸ਼ਾਹ ਦੇ ਦਫ਼ਤਰ ਚੋਂ ਕਹਿੰਦੇ 3 ਫੋਨ ਆਏ ਸਿੱਧੂ ਮੂਸੇ ਵਾਲੇ ਨੂੰ।
ਹੂੰ ਹੂੰ
ਤੇ ਉਹ ਕਹਿੰਦਾ ਵੀ ਮੈਨੂੰ ਹਾਸੇ 'ਚ ਹੀ ਕਹਿੰਦਾ ਵੀ ਬਾਪੂ ਕਮਲ ਵਾਲੇ ਵੀ ਫੋਨ ਕਰਦੇ ਨੇ ਕਹਿੰਦਾ, ਤੇ ਕਹਿੰਦਾ ਮੈਂ ਕਿਹਾ ਵੀ ਪੁੱਤ ਇਹ ਕੰਮ ਨਹੀਂ ਕਰਨਾ, ਤੇ ਕਹਿੰਦਾ ਵੀ ਉਹ ਇਸ ਗੱਲ ਨੂੰ ਸੀਰੀਅਸ ਨਹੀਂ ਲਿਆ, ਵੀ ਜਿਵੇਂ ਹਲਕੇ 'ਚ ਲੈ ਗਿਆ।
ਹੂੰ ਹੂੰ
ਤੇ ਕਹਿੰਦੇ ਵੀ ਉਹ ਉਸੇ ਦਿਨ ਹੀ ਕਹਿੰਦੇ ਵੀ ਉਹਦੀ ਮੌਤ ਦੇ ਵਾਰੰਟ ਵੀ ਜਾਰੀ ਹੋ ਗਏ ਸੀ ਸਿੱਧੂ ਮੂਸੇਵਾਲੇ ਦੇ।
ਹੂੰ
ਤੇ ਇਹ ਬੜੀ ਖਤਰਨਾਕ ਗੱਲ ਵੀ ਉਹਨਾਂ ਨੇ, ਮੈਨੂੰ ਵੀ ਲੱਗਿਆ ਵੀ ਇਹ ਕਿਹੜੇ ਹਿਸਾਬ ਨਾਲ ਉਹਨਾਂ ਨੇ ਕਰ ਦਿੱਤੀ, ਵੀ ਉਹ ਗੱਲ ਵੇਖੋ ਕਿੱਥੇ ਉਹਨਾਂ ਨੇ ਜੋੜ ਦਿੱਤੀ। ਤੇ ਜੇ ਏਦਾਂ ਫੋਨ ਆਏ ਜਾਂ ਕੀ ਹੋਇਆ, ਵੀ ਉਹ ਗੱਲ ਤਾਂ ਬੜੀ ਸੀਰੀਅਸ ਸੀ ਜਿਹੜੀ ਉਹ ਕਹਿ ਗਏ।
ਹੂੰ
ਤੇ ਇਹ ਚੀਜ਼ ਹੈਗੀ ਆ ਟਿਵਾਣਾ ਜੀ, ਮੈਨੂੰ ਲੱਗਿਆ ਵੀ ਮੈਂ ਕਿਹਾ ਵੀ ਇਹ ਪਤਾ ਨਹੀਂ ਕਿਹੜੇ ਹਿਸਾਬ ਨਾਲ ਉਹ ਗੱਲ ਬੜ ਸਹਿ ਸੁਭਾਅ ਹੀ ਕਹਿ ਗਏ। ਵੈਸੇ ਗੱਲ ਜੋੜੀ ਤਾਂ ਉਹਨਾਂ ਨੇ, ਉਹ ਗੱਲ ਜਦੋਂ ਹੁਣ ਅਮਿਤ ਸ਼ਾਹ ਦੇ ਨਾਲ ਜਾਂ ਦਫ਼ਤਰ ਚੋਂ ਫੋਨ ਆਏ ਤਾਂ ਫਿਰ ਉਹ ਗੱਲ ਦਾ ਕੁਛ ਉਹ ਹੋਰ ਪਾਸੇ ਨੂੰ ਜੋੜੀ ਉਹਨਾਂ ਨੇ।
ਹੂੰ ਹੂੰ
ਤੇ ਉਹ ਮੈਨੂੰ ਵੀ ਲੱਗਿਆ, ਮੈਂ ਕਿਹਾ ਚਲੋ ਇਹਦਾ ਜ਼ਿਕਰ ਕਰਦੇ ਹਾਂ, ਤੁਸੀਂ ਗੱਲ ਕਰਦੇ ਪਏ ਸੀ।
Thank you.
ਬਾਕੀ Tiwana ਜੀ, ਇੱਕ ਛੋਟੀ ਜਿਹੀ ਗੱਲ, ਤੁਸੀਂ ਨਾ ਚਲੋ ਕਈ ਦਿਨਾਂ ਤੋਂ ਚਰਚਾ ਚੱਲਦੀ ਪਈ ਆ ਸੰਗਰੂਰ ਸੀਟ ਦੀ, ਚਲੋ ਵੈਸੇ ਆਪਣੇ ਆਪਣੇ ਉਹ ਹੈਗਾ ਵਿਚਾਰ ਪੜਚੋਲ ਸਾਰਿਆਂ ਦੀ ਵੀ ਜੋ ਵੀ ਕਿਸੇ ਨੂੰ ਲੱਗਦਾ, ਉਹ ਤਾਂ ਜਦੋਂ ਰਿਜ਼ਲਟ ਆਉਣਾ ਉਦੋਂ ਹੀ ਪਤਾ ਲੱਗਣਾ।
ਹੂੰ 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 ਹੂੰ
ਬਾਕੀ ਮੈਂ ਨਾ ਕਈ ਦੇਖੇ ਨੇ ਵਿਊ, ਜਿਹੜਾ ਖਾਸ ਕਰ ਆਪਾਂ ਚਲੋ ਹੋਰਾਂ ਦਾ ਤਾਂ ਪਤਾ ਨਹੀਂ, ਮੁਸਲਮਾਨ ਭਾਈਚਾਰੇ ਦਾ ਕਿਹਾ ਜਾਂਦਾ ਵੀ ਮਲੇਰਕੋਟਲੇ ਜੋ ਸਿਮਰਨਜੀਤ ਮਾਨ ਨੂੰ ਵੀ ਵੋਟ ਮਿਲੇਗੀ, ਪਰ ਮੈਂ ਕਈਆਂ ਦਾ ਦੇਖਿਆ ਉੱਥੇ ਜਿਹੜੇ ਸਿੱਖ ਪੱਤਰਕਾਰ ਵੀ ਵਿੱਚੋਂ ਜਾਂਦੇ ਨੇ ਜਾਂ ਹੋਰ ਵੀ ਜਦੋਂ ਲੋਕਾਂ ਨੂੰ ਪੁੱਛਦੇ ਨੇ, ਉਹਨਾਂ ਦਾ ਕਹਿਣਾ, ਕਹਿੰਦੇ ਵੀ ਅਸੀਂ ਸਤਿਕਾਰ ਤਾਂ ਕਰਦੇ ਹਾਂ ਸਿਮਰਨਜੀਤ ਮਾਨ ਦਾ, ਪਰ ਇਸ ਵਾਰ ਸਾਡੀ ਲੜਾਈ ਜਿਹੜੀ ਆ ਉਹ ਬੀਜੇਪੀ ਨਾਲ ਹੋਣ ਕਰਕੇ ਵੀ ਇਹਨਾਂ ਦੀ ਇੱਕ ਸੀਟ ਦਾ ਕੋਈ ਉਹ ਨਹੀਂ ਹੈਗਾ, ਵੀ ਸਾਨੂੰ ਜੇ ਬੀਜੇਪੀ ਨੂੰ ਹਰਾਉਣਾ ਹੈ ਤਾਂ ਸਾਨੂੰ ਵੀ ਕਿਸੇ ਇੱਕ ਖਾਸ ਵੱਡੀ ਧਿਰ ਲਈ ਭੁਗਤਣਾ ਪਊਗਾ।
ਹੂੰ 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 ਹੂੰ
ਵੀ ਕਿਤੇ ਨਾ ਕਿਤੇ ਇਸ ਚੀਜ਼ ਦਾ ਫਾਇਦਾ ਵੀ ਖਹਿਰਾ ਸਾਹਿਬ ਨੂੰ ਜਾਂ ਹੋਰ ਕਾਂਗਰਸ ਦਾ, ਕਿਉਂਕਿ ਮੇਨ ਧਿਰ ਇਹੀ ਹੈ ਸੈਂਟਰ 'ਚ, ਤੇ ਆਮ ਆਦਮੀ ਪਾਰਟੀ ਤੋਂ ਵੀ ਜ਼ਿਆਦਾ ਫਾਇਦਾ ਇਹਨਾਂ ਨੂੰ ਮਿਲ ਸਕਦਾ ਹੈ ਉਸ ਚੀਜ਼ ਦਾ ਵੀ ਜੇ, ਕਿਉਂਕਿ ਪੰਜਾਬ 'ਚ ਤਾਂ ਮੋਦੀ ਦਾ ਸਰਕਾਰ ਦਾ ਵਿਰੋਧ ਹੈਗਾ ਹੀ ਹੈਗਾ ਜੀ, ਤੇ ਅਗਲਾ ਕਹਿੰਦਾ ਵੀ ਜੇ ਵੋਟ ਇੱਧਰ ਉੱਧਰ ਪਾਣੀ ਹੋਈ ਹੈ ਤਾਂ ਫਿਰ ਉਹ ਵੱਡੀ ਧਿਰ ਨੂੰ ਹੀ ਪਾ ਲਓ,
ਹੂੰ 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 ਜੀ,
ਵੀ ਇਹ ਚੀਜ਼ ਹੋ ਸਕਦੀ ਹੈ। ਬਾਕੀ ਦਾ ਚਲੋ ਸਮਾਂ ਦੱਸੇਗਾ ਵੀ ਕੀ ਹੈਗਾ।
ਹਾਂ ਬਿਲਕੁਲ।
ਖਹਿਰਾ ਸਾਹਿਬ ਦਾ ਐਡਾ ਨਹੀਂ ਹੈਗਾ, ਮੈਂ ਸਾਡੇ ਇੱਧਰ ਚਲੋ ਮੈਂ ਤਾਂ ਹਜੇ ਵੀ ਐਤਕੀ ਵੀ ਨਹੀਂ ਕਾਂਗਰਸ ਨੂੰ ਵੋਟ ਪੈਣੀ ਜੀ, ਇਮਾਨਦਾਰੀ ਨਾਲ ਕਹਿਣਾ, ਪਰ ਇਹਨਾਂ ਦਾ ਮਾਹੌਲ ਹੈਗਾ ਵੀ ਇੰਨੀ ਨਹੀਂ ਗੱਲ ਹੈਗੀ ਵੀ ਇੰਨਾ ਡਾਊਨ ਹੈਗਾ ਹਜੇ ਵੀ।
ਹੂੰ ਹੂੰ ਬਿਲਕੁਲ, ਮਿਹਰਬਾਨੀ, thank you, thank you.
ਧੰਨਵਾਦ।
So Jimmy ਜੀ ਲਿਖਦੇ ਨੇ, ਕਹਿੰਦੇ ਮਾਨਸਾ ਦੇ ਵਿੱਚ ਬਹਿਣੀਵਾਲ ਤੋਂ ਨੇ ਭਾਈ, ਕਹਿੰਦੇ ਵੀ ਬੀਬੀ ਦਾ ਚੌਪਰ ਸਿਮਰਤੀ ਦਾ ਵਿਰੋਧ ਕਰਕੇ ਨਹੀਂ ਉਤਰਿਆ। ਤੇ ਬਲਰਾਜ ਸਿੰਘ ਸੰਧੂ ਲਿਖਦੇ ਨੇ ਕਿ ਜਿਸ ਸਟੇਟ ਦੇ ਲੋਕ ਕਿੱਕਲੀ ਸੁਣ ਕੇ ਵੋਟਾਂ ਪਾਉਣ ਉਸ ਦਾ ਤਾਂ ਰੱਬ ਹੀ ਰਾਖਾ ਹੈ। ਪੰਜਾਬ ਕੁਝ ਨਹੀਂ ਬਣਨਾ ਪੰਜਾਬ ਦਾ, ਵਾਹਿਗੁਰੂ ਸੁਮੱਤ ਬਖਸ਼ੇ। ਪਰ ਹਾਂ, ਤੁਸੀਂ ਵੇਖੋ ਕਿ ਭਾਵੇਂ ਪੰਜਾਬ ਸਰਕਾਰ ਹੈ ਭਾਵੇਂ ਕੇਂਦਰ ਹੈ, ਕਿੱਦਾਂ ਦੀਆਂ ਯੋਜਨਾਵਾਂ ਨੇ। ਜਿਵੇਂ ਤੁਸੀਂ ਵੇਖੋ ਕਿ ਦੇਸ਼ ਲਈ ਜਾਨ ਵਾਰਨ ਵਾਲੇ ਜਿਹੜੇ ਜਜ਼ਬੇ ਵਾਲੇ ਜਵਾਨ ਨੇ, ਉਹਨਾਂ ਦਾ ਭਵਿੱਖ ਕੀ ਹੈ। ਸੋ ਅਗਨੀਵੀਰ ਯੋਜਨਾ ਦਾ ਜੋ ਅਸਲ ਸੱਚ ਹੈ, ਬਿਰਗੇਡੀਅਰ ਕੁਲਦੀਪ ਸਿੰਘ ਕਾਹਲੋਂ ਵੱਖ-ਵੱਖ ਭਲਾਈ ਬੋਰਡਾਂ ਦੇ ਵੱਖ-ਵੱਖ ਸੈਨਿਕ ਜਿਹੜੀਆਂ ਸੰਸਥਾਵਾਂ ਨੇ ਉਹਨਾਂ ਦੇ ਨਾਲ ਜੁੜੇ ਹੋਏ ਨੇ, ਲੰਮੇ ਸਮੇਂ ਤੋਂ ਇਹ ਵੱਖ-ਵੱਖ ਆਰਮੀ ਦੇ ਮੁੱਦਿਆਂ 'ਤੇ, ਦੇਸ਼ ਦੀ ਸੁਰੱਖਿਆ ਦੇ ਮੁੱਦਿਆਂ 'ਤੇ ਬੋਲਦੇ ਨੇ। ਜਿਸ ਤਰ੍ਹਾਂ ਕਿ ਇਸ ਯੋਜਨਾ ਦੇ ਵਿੱਚ ਹੁਣ ਲੋਕਾਂ ਦੀ, ਨਵੇਂ ਜਵਾਨਾਂ ਦੀ ਸ਼ਮੂਲੀਅਤ ਘੱਟ ਗਈ ਹੈ। ਪਹਿਲਾਂ ਚਲੋ ਲੋੜ ਸੀ, ਅਗਲਾ ਕਹਿੰਦਾ ਚਲੋ 4 ਸਾਲ ਲਈ ਉਹ ਸਹੀ। ਸੋ ਇਸ ਕਰਕੇ ਪਤਾ ਨਹੀਂ ਕੀ ਸੋਚ ਕੇ ਬੀਜੇਪੀ ਯੋਜਨਾਵਾਂ ਲਿਆਉਂਦੀ ਹੈ ਅਤੇ ਜਿਨ੍ਹਾਂ 'ਤੇ ਲਾਗੂ ਕਰਦੀ ਹੈ। ਜਿਵੇਂ ਕਿਸਾਨਾਂ ਦੀ ਭਲਾਈ ਦੀ ਗੱਲ ਕਰਦੇ ਸੀ, ਕਿਸਾਨਾਂ ਨੂੰ ਪੁੱਛਿਆ ਨਹੀਂ ਗਿਆ ਕਿ ਤੁਹਾਡੀ ਭਲਾਈ ਕਰਨੀ ਹੈ ਭਾਈ ਮੈਂ। ਸੋ ਇਹ ਅਗਨੀਵੀਰ ਯੋਜਨਾ ਲਿਆਂਦੀ, ਲੋਕ ਪੱਕੇ ਫੌਜੀ ਭਰਤੀ ਹੋਣ ਵਾਸਤੇ ਦੌੜਾਂ ਲਾਉਂਦੇ ਸੀ, ਇਹਨਾਂ ਨੇ ਲਿਆ ਕੇ 4 ਸਾਲ ਲਈ ਅਗਨੀਪਥ ਯੋਜਨਾ ਲਾਗੂ ਕਰ ਦਿੱਤੀ। ਮਤਲਬ ਅਗਲੇ ਦੀ ਭਲਾਈ ਕਰਨਾ ਚਾਹੁੰਦੇ ਨੇ ਅਤੇ ਅਗਲੇ ਨੂੰ ਪੁੱਛਣਾ ਵੀ ਨਹੀਂ ਚਾਹੁੰਦੇ ਕਿ ਮੈਂ ਤੇਰੀ ਭਲਾਈ ਕਰਨੀ ਆ। ਐਡਾ ਭਲਾਈ ਪੁਰਸ਼, ਕਮਾਲ ਹੈ। ਸੋ ਖਾਸ ਕਰਕੇ ਸੋ ਦੋਸਤੋ, ਇਹ ਸੀ ਆਰਟੀਕਲ।
ਅਗਨੀਪਥ ਅਗਨੀਵੀਰ ਯੋਜਨਾ ਦਾ ਅਸਲ ਸੱਚ, ਬਿਰਗੇਡੀਅਰ ਕੁਲਦੀਪ ਸਿੰਘ ਕਾਹਲੋਂ ਦੀ ਕਲਮ ਤੋਂ। ਪਸੰਦ ਆਇਆ ਅੱਗੇ ਸ਼ੇਅਰ ਤੇ ਸਾਂਝਾ ਜ਼ਰੂਰ ਕਰਿਆ ਕਰੋ। ਸੋਮਵਾਰ ਤੋਂ ਸ਼ਨੀਵਾਰ ਸਵੇਰੇ 6:30 ਤੋਂ 8:30 ਤੇ ਸ਼ਾਮੀ 7:30 ਤੋਂ 9:30 ਤੁਹਾਡੇ ਨਾਲ ਲਾਈਵ ਮੁਲਾਕਾਤ ਹੁੰਦੀ ਹੈ ਤੇ ਇਸ ਦੌਰਾਨ ਤੁਸੀਂ ਲਾਈਵ ਪ੍ਰੋਗਰਾਮਾਂ ਦੇ ਵਿੱਚ ਗੱਲਬਾਤ ਕਰਨੀ ਹੈ ਜਾਂ ਇਹਨਾਂ ਪ੍ਰੋਗਰਾਮਾਂ ਦਾ ਜਿਹੜਾ ਲਿੰਕ, ਵੀਡੀਓ, ਕੁਛ ਪ੍ਰੋਗਰਾਮ ਹੁੰਦੇ ਨੇ, ਕੁਛ ਆਡੀਓ ਪ੍ਰੋਗਰਾਮ ਹੁੰਦੇ ਨੇ, ਉਹ ਤੁਸੀਂ ਆਪਣੇ WhatsApp group number 9876309655 ਤੇ ਮੰਗਵਾ ਸਕਦੇ ਹੋ। ਪਟਿਆਲਾ ਸਟੂਡੀਓ ਦਾ ਮੇਰਾ ਨੰਬਰ ਹੈ 9876309655, 9876309655।